ਅੱਜ ਤੁਹਾਡਾ ਜੀਜਾ ਜੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਮੈਂ ਕਿਹਾ ਅੱਜ ਤੁਹਾਡਾ ਜੀਜਾ
ਜੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ।
ਮੈਂ ਪਾਠ ਸ਼ਾਂਤੀ ਦਾ ਫੇਰ ਵੀ ਕਰਿਆ ਵਾਹਿਗੁਰੂ ਕਹਿ ਕੇ।
ਮੈਂ ਪਾਠ ਸ਼ਾਂਤੀ ਦਾ ਫੇਰ ਵੀ ਕਰਿਆ ਵਾਹਿਗੁਰੂ ਕਹਿ ਕੇ।
ਓ ਮੈਨੂੰ ਚੁੱਪ ਵੇਖ ਕੇ ਵੀ ਫੇਰ ਨਾ ਟਲਿਆ ਵਾਹਿਗੁਰੂ ਕਹਿ ਕੇ।
ਮੈਨੂੰ ਚੁੱਪ ਵੇਖ ਕੇ ਵੀ ਫੇਰ ਵੀ ਟਲਿਆ ਵਾਹਿਗੁਰੂ ਕਹਿ ਕੇ।
ਮੈਂ ਫੇਰ ਤੁਹਾਡਾ ਜੀਜਾ ਨੀ ਜੁੰਡਿਓ ਫੜਿਆ ਵਾਹਿਗੁਰੂ ਕਹਿ ਕੇ। ਮੈਂ
ਫੇਰ ਤੁਹਾਡਾ ਜੀਜਾ ਨੀ ਜੁੰਡਿਓ ਫੜਿਆ ਵਾਹਿਗੁਰੂ ਕਹਿ ਕੇ।
ਮੈਂ ਅੱਕੀ ਹੋਈ ਨੇ ਨੀ ਤਿੰਨ ਚਾਰ ਕਰੀਆਂ ਵਾਹਿਗੁਰੂ ਕਹਿ ਕੇ।
ਮੈਂ ਅੱਕੀ ਹੋਈ ਨੇ ਨੀ ਤਿੰਨ ਚਾਰ ਕਰੀਆਂ ਵਾਹਿਗੁਰੂ ਕਹਿ ਕੇ।
ਫੇਰ ਕਦੇ ਜੀਜਾ ਜੀ ਨਾ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ।
ਫੇਰ ਤੁਹਾਡਾ ਜੀਜਾ ਜੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ।
ਫੇਰ ਤੁਹਾਡਾ ਜੀਜਾ ਨੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਫਿਰ ਤੁਹਾਡਾ ਜੀਜਾ ਨੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਮੈਂ ਵੀ ਮੁਰਗਾ ਬਣਾ ਕੇ ਜੱਟ ਛੱਡਿਆ, ਜੱਟੀ ਆਂ ਮੈਂ ਮਾਲਵੇ ਦੀ। ਮੈਂ ਵੀ ਮੁਰਗਾ ਬਣਾ ਕੇ ਜੱਟ ਛੱਡਿਆ, ਜੱਟੀ ਆਂ ਮੈਂ ਮਾਲਵੇ ਦੀ। ਮੈਂ ਵੀ ਮੁਰਗਾ ਬਣਾ ਕੇ ਜੱਟ ਛੱਡਿਆ, ਜੱਟੀ ਆਂ ਮੈਂ ਮਾਲਵੇ ਦੀ। ਲਾਲ ਰੰਗ ਰੰਗਿਆ ਗੁਲਾਬੀ ਜਾਮਾ ਹੋ ਗਿਆ, ਉਹਨੇ ਮੰਗੀ ਸੌਰੀ ਸਾਡਾ ਰਾਜੀਨਾਮਾ ਹੋ ਗਿਆ।
ਉਹਨੇ ਮੰਗੀ ਸੌਰੀ ਸਾਡਾ ਰਾਜੀਨਾਮਾ ਹੋ ਗਿਆ।
ਉਹਨੇ ਮੰਗੀ ਸੌਰੀ ਸਾਡਾ ਰਾਜੀਨਾਮਾ ਹੋ ਗਿਆ। ਉਹਨੇ ਮੰਗੀ ਸੌਰੀ ਸਾਡਾ ਰਾਜੀਨਾਮਾ ਹੋ ਗਿਆ।
ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ। ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ ਬੱਲੇ ਬੱਲੇ, ਲੁਧਿਆਣੇ ਜੱਟੀ ਨੱਚੇ ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ ਪਟਿਆਲਾ ਖੜ ਖੜ ਵੇਖਦਾ।
ਲੁਧਿਆਣੇ ਜੱਟੀ ਨੱਚੇ।
ਬੱਲੇ ਬੱਲੇ ਬਈ ਜੱਟੀ ਫੁੱਟਬਾਲ ਵਰਗੀ, ਬੱਲੇ ਬੱਲੇ ਬਈ ਜੱਟੀ ਫੁੱਟਬਾਲ ਵਰਗੀ, ਸ਼ਾਵਾ ਸ਼ਾਵਾ ਬਈ ਜੱਟੀ ਫੁੱਟਬਾਲ ਵਰਗੀ, ਨਾਲੇ ਨੱਚਦੀ ਬੁੜਕਦੀ ਜਾਵੇ।
ਜੱਟੀ ਫੁੱਟਬਾਲ ਵਰਗੀ, ਨਾਲੇ ਨੱਚਦੀ ਬੁੜਕਦੀ ਜਾਵੇ। ਜੱਟੀ ਫੁੱਟਬਾਲ ਵਰਗੀ,
ਨਾਲੇ ਨੱਚਦੀ ਬੁੜਕਦੀ ਜਾਵੇ। ਜੱਟੀ ਫੁੱਟਬਾਲ ਵਰਗੀ।
ਬੱਲੇ ਬੱਲੇ ਬਈ ਗੱਡੀ ਦਾ ਚਲਾਨ ਹੋ ਗਿਆ, ਸ਼ਾਵਾ ਸ਼ਾਵਾ ਬਈ ਗੱਡੀ ਦਾ ਚਲਾਨ ਹੋ ਗਿਆ। ਬੱਲੇ ਬੱਲੇ ਬਈ ਗੱਡੀ ਦਾ ਚਲਾਨ ਹੋ ਗਿਆ। ਤੇਰੇ ਹੁੰਦਿਆਂ ਪੁਲਸੀਆ ਯਾਰਾ ਗੱਡੀ ਦਾ ਚਲਾਨ ਹੋ ਗਿਆ।
ਤੇਰੇ ਹੁੰਦਿਆਂ
ਪੁਲਸੀ ਆਇਆ, ਗੱਡੀ ਦਾ ਚਲਾਨ ਹੋ ਗਿਆ। ਤੇਰੇ ਹੁੰਦਿਆਂ ਪੁਲਸੀ ਆਇਆ।
ਤਾੜੀ ਮਾਰ ਕੇ ਗਿੱਧੇ ਦੇ ਵਿੱਚ ਵੜੀਆਂ, ਮਾਵਾਂ ਧੀਆਂ ਇੱਕੋ ਜਿਹੀਆਂ।
ਤਾੜੀ ਮਾਰ ਕੇ ਗਿੱਧੇ ਦੇ ਵਿੱਚ ਵੜੀਆਂ,
ਮਾਵਾਂ ਧੀਆਂ ਇੱਕੋ ਜਿਹੀਆਂ। ਤਾੜੀ ਮਾਰ ਕੇ ਗਿੱਧੇ ਦੇ ਵਿੱਚ
ਵੜੀਆਂ, ਮਾਵਾਂ ਧੀਆਂ ਇੱਕੋ ਜਿਹੀਆਂ। ਆਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ,
ਆਨੀ ਸੁਨੱਖੀਏ ਮਾਵਾਂ ਧੀਆਂ
ਨੱਚੀਏ। ਚਿੱਟਿਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚਿੱਟਿਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਅੱਖੀਆਂ ਦੇ ਡੋਰਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ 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 ਵੇ ਕਬੂਤਰਾ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।